ਹੈਲੋ, ਅਸਲਾਮ ਅਲੈਕਮ ਵੀਰੋ, ਕੀ ਹਾਲ ਚਾਲ ਹੈ? ਪ੍ਰਵਾਸੀ ਭਈਏ ਨੇ ਚਾਰ ਸਾਲ ਦੀ ਮਾਸੂਮ ਬੱਚੀ ਦੇ ਨਾਲ ਦੁਸ਼ਟ ਕਰਮ ਕਰਨ ਦੀ ਕੀਤੀ ਹੈ ਕੋਸ਼ਿਸ਼। ਮੁਤਲਕਾ ਜਿਹੜੇ ਉੱਥੋਂ ਦੇ Nihang singh ਸੀ, ਲੋਕ ਸੀ, ਉਹਨਾਂ ਨੇ ਪ੍ਰਵਾਸੀ ਭਈਏ ਨੂੰ ਫੜ ਲਿਆ ਵੈ ਤੇ ਫਿਰ ਉਹਦੇ ਨਾਲ ਕੀ ਵਾਪਰੀ, ਕੀ ਹਾਲ ਹੋਇਆ, ਪੂਰੀ ਤਫਸੀਲ ਅਸੀਂ ਅੱਜ ਦੀ ਵੀਡੀਓ ਵਿੱਚ ਜਾਣਾਂਗੇ। ਤੇ ਚੱਲ ਕੇ ਵੀਡੀਓ ਦੇਣੇ ਦੇ ਇਸ ਦੇ ਬਾਰੇ ਜਾਣਦੇ।
ਬਹੁਤ ਵੱਡੀ ਖਬਰ ਹੈ, ਜਿਵੇਂ ਕਿ ਸੁਖਬੀਰ ਸਿੰਘ ਬਾਦਲ ਔਰ ਉਹਨਾਂ ਦੇ ਉੱਤੇ ਇੱਕ ਬਹੁਤ ਵੱਡੇ ਦੋਸ਼ ਲੱਗ ਚੁੱਕੇ ਨੇ। ਯਾਨੀ ਪ੍ਰਵਾਸੀਆਂ ਨੇ Punjab ਦੇ ਅੰਦਰ ਇੱਕ ਐਸਾ ਮਾਹੌਲ ਖੜਾ ਕਰ ਦਿੱਤਾ ਕਿ Punjab ਦੇ ਵਿੱਚ ਅਕਾਲੀ ਦਲ ਦੇ ਨੇਤਾ ਸੁਖਬੀਰ ਸਿੰਘ ਬਾਦਲ ਤੇ ਬਹੁਤ ਵੱਡੇ ਦੋਸ਼ ਲੱਗੇ ਨੇ ਔਰ ਦੂਜੇ ਪਾਸੇ ਇੱਕ ਭਈਏ ਦੁਆਰਾ ਬਹੁਤ ਵੱਡਾ ਕਾਂਡ ਕਰ ਦਿੱਤਾ ਗਿਆ ਔਰ ਉਸ ਦੇ ਚੱਪਲਾਂ ਕਿਵੇਂ ਪੈ ਰਹੀਆਂ ਨੇ ਪਬਲਿਕ ਦੇ ਵਿੱਚ, ਪੂਰੀ ਖਬਰ ਤੁਹਾਡੇ ਨਾਲ ਇਹ ਤਾਂ ਸਾਂਝੀ ਕਰਨੀ ਹੈ। ਪਰ ਜਿਹੜੇ ਸੁਖਬੀਰ ਸਿੰਘ ਬਾਦਲ ਨੇ, ਦੇਖੋ ਇੱਕ ਤੋਂ ਇੱਕ ਕਾਂਡ ਹੁੰਦਾ ਜਾ ਰਿਹਾ Punjab ਦੇ ਅੰਦਰ। ਪਹਿਲਾਂ ਭਈਆਂ ਦੁਆਰਾ ਇੱਕ ਪੰਜ ਸਾਲ ਦਾ ਬੱਚਾ ਜਿਹੜੇ ਨੂੰ ਮਾਰਿਆ ਗਿਆ, ਉਹਦੇ ਨਾਲ ਇੱਕ ਬਹੁਤ ਘਟੀਆ ਕਰਤੂਤ ਕੀਤੀ ਗਈ ਸੀ, ਉਹ ਤਾਂ ਸਾਰੇ Punjab ਨੂੰ ਆਲਰੇਡੀ ਪਤਾ ਹੈ। ਪਰ ਜਿਹੜੀ ਅੱਜ ਤੁਸੀਂ ਇੱਕ ਕੁੜੀ ਦੇ ਨਾਲ ਇੱਕ ਭਈਏ ਦੁਆਰਾ ਛੇੜਛਾੜ ਕੀਤੀ ਗਈ, Punjab ਦੇ ਲੋਕਾਂ ਨੇ ਯਾਨੀ ਕਿਵੇਂ ਕੁੱਟਿਆ ਭਈਆ, ਉਹ ਤੁਹਾਡੇ ਸਾਹਮਣੇ ਮੈਂ ਅੱਜ ਵੀਡੀਓ ਵੀ ਦਿਖਾਉਣ ਜਾ ਰਿਹਾ। ਔਰ ਦੂਜੇ ਪਾਸੇ ਸਾਡੇ ਹੀ Punjab ਦੇ ਅਕਾਲੀ ਦਲ ਦੇ ਨੇਤਾ, ਇੱਕ ਆਪਣੇ ਆਪ ਦੇ ਵਿੱਚ ਪ੍ਰਧਾਨ ਕਹਾਉਣ ਵਾਲੇ ਸੁਖਬੀਰ ਸਿੰਘ ਬਾਦਲ, ਇਹਨਾਂ ਦੇ ਉੱਤੇ ਇੱਕ ਬਹੁਤ ਵੱਡਾ ਐਲੀਗੇਸ਼ਨ ਲੱਗਦਾ ਹੈ। ਤਾਂ ਦੂਜੇ ਪਾਸੇ Punjab ਦੀ ਸਰਕਾਰ ਨੇ ਇਹਨਾਂ ਬਾਦਲਾਂ ਦੇ ਉੱਤੇ ਐਕਸ਼ਨ ਕਰ ਦਿੱਤਾ ਔਰ Punjab ਦੇ ਵਿੱਚ ਭਈਆਂ ਦੇ ਉੱਤੇ ਬਹੁਤ ਵੱਡਾ ਇੱਕ ਕਾਨੂੰਨ ਬਣ ਕੇ ਆਇਆ, ਜਿਹਦੇ ਨਾਲ Punjab ਦੇ ਵਿੱਚ ਭਈਆਂ ਦਾ ਬਾਈਕਾਟ ਕਰ ਦਿੱਤਾ ਗਿਆ, ਕਿਉਂਕਿ Punjab ਦੇ ਅੰਦਰ ਬਹੁਤ ਸਾਰੀਆਂ ਘਟਨਾਵਾਂ ਪਹਿਲਾਂ ਵੀ ਬਹੁਤ ਸਾਰੀਆਂ ਬੀਤੀਆਂ ਨੇ, ਅਕਸਰ ਸਾਡੇ Punjab ਦੇ ਲੋਕਾਂ ਨੂੰ ਪਤਾ ਹੈ। ਪਰ ਜਿਹੜੀ ਖਬਰ ਤੁਸੀਂ ਅੱਜ ਵੇਖੋਗੇ, ਇਸ ਭਈਏ ਦੀ ਛਿੱਤਰ ਪਰੇਡ ਹੋ ਰਹੀ ਹੈ, ਕਿਉਂਕਿ ਮਾਰ ਮਾਰ ਕੇ ਚੱਪਲਾਂ ਲੋਕਾਂ ਨੇ ਬਹੁਤ ਭੈੜਾ ਕੁਟਾਪਾ ਚਾੜ ਦਿੱਤਾ ਹੈ। ਤਾਂ ਇਹ ਖਬਰ ਸੁਣਨ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਸਾਡੇ ਹੀ Punjab ਦੇ ਨੇਤਾ ਨੇ, ਅਕਸਰ ਉਹਨਾਂ ਦਾ ਨਾਮ ਇਹਨਾਂ ਗੱਲਾਂ ਦੇ ਨਾਲ ਕਿਵੇਂ ਜੁੜਦਾ ਹੈ, ਬਹੁਤੇ ਸਾਥੀ ਅਚੰਭੇ ਦੇ ਵਿੱਚ ਪਏ ਹੋਣਗੇ, ਪਰ ਦਰਅਸਲ ਦੇ ਵਿੱਚ ਖਬਰ ਸੁਖਬੀਰ ਸਿੰਘ ਬਾਦਲ ਦੇ ਨਾਲ ਹੀ ਜੁੜਦੀ ਹੈ, ਕਿਉਂਕਿ ਉਹਨਾਂ ਤੋਂ ਚੱਲੀ ਕਹਾਣੀ ਅੱਜ Punjab ਦੇ ਲੋਕਾਂ ਨੂੰ ਬਹੁਤ ਦਰਦਨਾਕ ਜਿਹੜੀਆਂ ਗੱਲਾਂ ਨੇ ਉਹ Punjab ਦੇ ਲੋਕਾਂ ਨੂੰ ਸਹਿਣੀਆਂ ਪੈ ਰਹੀਆਂ ਨੇ। ਅਕਸਰ Punjab ਦੇ ਅੰਦਰ ਬਹੁਤ ਸਾਰੀਆਂ ਘਟਨਾਵਾਂ ਤਾਂ ਵਾਪਰਦੀਆਂ ਹੀ ਨੇ, ਪਰ ਹੁਣ ਅੱਜ ਤੋਂ ਬਾਅਦ ਕੋਈ ਵੀ ਪ੍ਰਵਾਸੀ ਜਾਂ ਕੋਈ ਭਈਆ ਯੂਪੀ ਜਾਂ ਬਿਹਾਰ ਦਾ ਇਹ Punjab ਦੇ ਵਿੱਚ ਨਹੀਂ ਰਹਿਣਗੇ, ਕਿਉਂਕਿ ਇੱਕ ਜਿਹੜਾ ਮਤਾ ਪਾਸ ਹੋ ਗਿਆ ਉਹ ਪੱਕੇ ਤੌਰ ਤੇ ਹੋ ਗਿਆ। ਔਰ ਇਸ ਭਈਏ ਦੇ ਚੱਪਲਾਂ ਕਿਵੇਂ ਪੈਂਦੀਆਂ ਪਹਿਲਾਂ ਆਹ ਦੇਖ ਲਓ, ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦੀ ਅਪਡੇਟ ਆ ਜਿਹੜੀ ਬੜੀ ਹੀ ਅਹਿਮ ਹੈ, ਸੁਣੋ।
ना वहां से बोली तो वहां से ला के लाते यहाँ छोड़ा ना, तो बोलती अंकल मैं पानी पिला है। मैं बोला कि चल बेटा मैं पानी पिलाता हूँ। मैं लड़की वहीं पे थी, मैं ਕਿੱਥੋਂ ਲੈ ਕੇ ਆਇਆ?
ਅੱਛਾ, ਕਿੱਥੋਂ ਲੈ ਕੇ ਕਿੱਥੋਂ ਲੈ ਕੇ ਆਇਆ ਤੂੰ ਲੜਕੀ ਨੂੰ? ਕਿੱਥੋਂ ਲੈ ਕੇ ਆਇਆ?
वो यहाँ गली से आई ना, स्कूल से मुड़ के आई। अब बाबूजी कोई चला पूछ ले, मैं लड़की लड़की में थी।
ਨਹੀਂ, ਬੱਚੇ ਦੇ ਘਰ ਦੇ ਨਹੀਂ ਲਿਆਉਣ ਜਾਂਦਾ ਉਹਨੂੰ ਸਕੂਲੋਂ ਕਿ ਰੋਜ਼ ਤੂੰ ਹੀ ਲਿਆਉਣ ਜਾਂਦਾ?
ना ना, वो दूसरे मैं पड़ोसी की लड़की है।
ਪੜੋਸੀ ਦੀ ਲੜਕੀ ਹੈ।
ਰੋਜ਼ ਤੂੰ ਤੂੰ ਲੈ ਦੇਣਾ ਰੋਜ਼? ना ना, वो जानती है ना, भूल गई।
ਇੱਕ ਚਾਰ ਸਾਲ ਦੀ ਬੱਚੀ ਦੇ ਨਾਲ ਪ੍ਰਵਾਸੀ ਵੱਲੋਂ ਜਿਹੜਾ ਰੇਪ ਕਰਨ ਦੀ ਕੋਸ਼ਿਸ਼ ਕੀਤੀ ਗਈ। ਪਰਿਵਾਰ ਵਾਲਿਆਂ ਦਾ ਕਹਿਣਾ ਹੈ ਕਿ ਬੱਚੀ ਜਦੋਂ ਸਵੇਰੇ ਸਕੂਲ ਗਈ ਤਾਂ ਇਹ ਸ਼ਖਸ ਉਸ ਦੇ ਪਿੱਛੇ ਲੱਗਾ ਹੋਇਆ ਸੀ। ਉਸ ਤੋਂ ਬਾਅਦ ਉਸ ਨੂੰ ਜਿਹੜਾ ਇੱਕ ਕਮਰੇ ਦੇ ਵਿੱਚ ਲੈ ਗਿਆ। ਜਦੋਂ ਘਰਦਿਆਂ ਨੂੰ ਪਤਾ ਲੱਗਿਆ, ਰੌਲਾ ਪਾਇਆ ਗਿਆ ਤੇ ਲੋਕਾਂ ਦੀ ਮਦਦ ਨਾਲ ਇਸ ਨੂੰ ਇਸ ਦੇ ਕਮਰੇ ਦੇ ਵਿੱਚੋਂ ਬੱਚੀ ਨੂੰ ਜਿਹੜਾ ਬਰਾਮਦ ਕੀਤਾ ਗਿਆ। ਬੱਚੀ ਦੀ ਮਾਂ।
ਤਾਂ ਸੁਣ ਲਿਆ Punjab ਵਾਲਿਓ, ਜਿਵੇਂ ਕਿ ਇੱਕ ਚਾਰ ਸਾਲ ਦੀ ਬੱਚੀ, ਪਹਿਲਾਂ ਵੇਖੋ ਪੰਜ ਸਾਲ ਦਾ ਇੱਕ ਬੱਚੇ ਨੂੰ ਕਿਡਨੈਪ ਕਰਦਾ ਇੱਕ ਭਈਆ, ਤਾਂ ਉਸ ਤੋਂ ਬਾਅਦ ਉਹਦੇ ਨਾਲ ਜੋ ਜੋ ਕੀਤਾ ਅਕਸਰ Punjab ਨੇ ਦੇਖਿਆ, ਤਾਂ ਉਹਨੇ ਉਸ ਬੱਚੇ ਨੂੰ ਮਾਰ ਦਿੱਤਾ ਸੀ। ਇਸ ਬੱਚੀ ਨੂੰ ਵੀ ਇੱਕ ਭਈਏ ਦੁਆਰਾ ਅੰਜਾਮ ਦਿੱਤਾ ਗਿਆ। Punjab ਦੇ ਲੋਕਾਂ ਨੂੰ ਖਾਸ ਕਰਕੇ ਮੇਰੀ ਇਹ ਗੱਲ ਸੁਣਨੀ ਚਾਹੀਦੀ ਹੈ, ਅਪੀਲ ਹੈ ਕਿ ਜਿੰਨੇ ਵੀ Punjab ਦੇ ਅੰਦਰ ਭਈਏ ਨੇ, ਪਹਿਲੇ ਤਾਂ Punjab ਦੀ ਸਰਕਾਰ ਨੂੰ ਅਪੀਲ ਹੈ, ਕਿਉਂਕਿ ਕਿਉਂਕਿ Punjab ਦੀ ਉਹ ਧਰਤੀ ਹੈ ਜਿੱਥੇ ਸਾਡੇ ਗੁਰੂਆਂ ਪੀਰਾਂ ਨੇ ਆਪਣੀਆਂ ਸ਼ਹਾਦਤਾਂ ਦੇ ਦਿੱਤੀਆਂ ਇਸ Punjab ਨੂੰ ਬਚਾਉਣ ਦੇ ਲਈ। ਤਾਂ ਜੇਕਰ ਸਾਡੇ ਪੰਜਾਬੀਆਂ ਦੇ ਬੱਚੇ ਜਾਂ ਸਾਡੀਆਂ ਧੀਆਂ ਭੈਣਾਂ ਸੇਫ ਨਹੀਂ ਇਹਨਾਂ ਪ੍ਰਵਾਸੀਆਂ ਦੁਆਰਾ, ਤੇ ਐਲੀਗੇਸ਼ਨ ਕਹਿੰਦੇ ਜੀ ਸੁਖਬੀਰ ਸਿੰਘ ਬਾਦਲ ਤੇ ਲੱਗਦੇ ਨੇ। ਤਾਂ ਮੁੱਖ ਮੰਤਰੀ ਨੂੰ ਅਪੀਲ ਹੈ, ਪਹਿਲੇ ਨੰਬਰ ਤੇ ਤਾਂ ਮੈਂ ਅਪੀਲ ਕਰੂੰਗਾ, ਫਿਰ ਸੁਖਬੀਰ ਸਿੰਘ ਬਾਦਲ ਦੀ ਅਪਡੇਟ ਸਾਂਝੀ ਕਰੂੰਗਾ ਕਿ ਦੇਖੋ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੈਸੇ ਬਹੁਤ ਚੰਗੇ ਮੁੱਖ ਮੰਤਰੀ ਨੇ, Punjab ਦੇ ਅੰਦਰ ਚੰਗਾ ਉਹਨਾਂ ਨੇ ਬਹੁਤ ਸਾਰੇ ਐਕਸ਼ਨ ਕੀਤੇ ਨੇ, ਇਹਨਾਂ ਬਾਦਲਾਂ ਮਜੀਠੀਏ ਤੇ ਵੀ ਕੀਤੇ ਨੇ, ਬਹੁਤ ਸਾਰੇ ਤਸਕਰਾਂ ਨੂੰ ਫੜ ਲਿਆ, ਬਹੁਤ ਸਾਰੇ ਆਪਣੇ ਅਫਸਰਾਂ ਨੂੰ ਫੜ ਲਿਆ, ਬਹੁਤ ਸਾਰੇ ਨੇਤਿਆਂ ਨੂੰ ਵੀ ਫੜ ਲਿਆ। ਪਰ ਜਿਹੜਾ ਹੁਣ ਪ੍ਰਵਾਸੀਆਂ ਦੁਆਰਾ ਕੱਲੇ ਬੱਚਿਆਂ ਨੂੰ ਜਾਂ ਬੱਚੀਆਂ ਨੂੰ ਟਾਰਗੇਟ ਤੇ ਨਹੀਂ, ਬਲਕਿ ਸਾਡੇ ਗੁਰੂ ਦੀ ਦਿੱਤੀ ਹੋਈ ਜਿਹੜੀ ਸਿੱਖੀ ਸਰੂਪ ਦੇ ਵਿੱਚ ਆਪਾਂ ਸਾਰੇ Punjab ਦੇ ਵਾਸੀ ਅਕਸਰ ਗੁਰੂ ਨੂੰ ਸਾਰੇ ਮੰਨਦੇ ਆ, ਤਾਂ Punjab ਦੇ ਅੰਦਰ ਕਈ ਸਾਰੇ ਸਿੱਖਾਂ ਦੀਆਂ ਬੇਅਦਬੀਆਂ ਹੋਈਆਂ, ਸਿੱਖਾਂ ਦੇ ਕੇਸ ਪੱਟੇ ਗਏ ਨੇ, ਗੁਰੂ ਸਾਹਿਬ ਦੇ ਖੁਦ ਗ੍ਰੰਥ ਸਾਹਿਬ ਯਾਨੀ ਅੰਗ ਪਾੜੇ ਗਏ ਨੇ। ਤਾਂ ਬਹੁਤ ਸਾਰੀਆਂ ਘਟਨਾਵਾਂ ਇਹਨਾਂ ਪ੍ਰਵਾਸੀਆਂ ਦੁਆਰਾ ਹੁੰਦੀਆਂ ਰਹਿੰਦੀਆਂ ਸੀ। ਤਾਂ Punjab ਦੇ ਮੁੱਖ ਮੰਤਰੀ ਨੂੰ ਸਿੱਧੇ ਤੌਰ ਤੇ ਅਪੀਲ ਹੈ ਕਿ ਭਾਈ ਹੁਣ Punjab ਦੇ ਵਿੱਚ ਬਹੁਤ ਸਾਰੇ ਪ੍ਰਵਾਸੀਆਂ ਦੁਆਰਾ ਕਾਂਡ ਹੋਣ ਲੱਗੇ ਨੇ, ਤਾਂ ਹੁਣ ਤੁਸੀਂ ਜਿਹੜਾ ਕਾਨੂੰਨ ਇਹ ਬਣਨਾ ਚਾਹੀਦਾ Punjab ਦੇ ਅੰਦਰ ਕਿ ਭਾਈ ਬਾਈਕਾਟ Punjab ਦੇ ਅੰਦਰ ਭਈਆਂ ਦਾ ਹੋਣਾ ਚਾਹੀਦਾ। ਵੈਸੇ ਸਾਡੇ Punjab ਦੇ ਲੋਕਾਂ ਨੇ ਬਾਈਕਾਟ ਕਰ ਦਿੱਤਾ ਗਿਆ, ਕਿਉਂਕਿ ਪੱਚੀ ਪਿੰਡਾਂ ਨੇ ਮਤਾ ਪਾਸ ਕਰ ਦਿੱਤਾ, ਪੱਕੇ ਤੌਰ ਤੇ ਮੋਹਰ ਲਾ ਦਿੱਤੀ ਹੈ। ਤਾਂ ਇੱਥੇ ਸਾਡੇ Punjab ਦੀ ਸਰਕਾਰ ਦਾ ਵੀ ਯੋਗਦਾਨ ਵੱਡੇ ਪੱਧਰ ਦੇ ਉੱਤੇ ਹੋਣਾ ਚਾਹੀਦਾ। ਤਾਂ ਇਸ ਕਰਕੇ ਮੁੱਖ ਮੰਤਰੀ ਨੂੰ ਅਪੀਲ ਆ, ਉਮੀਦ ਆ ਜ਼ਰੂਰ ਕਰਨਗੇ। ਤਾਂ ਹੁਣ ਸੁਖਬੀਰ ਸਿੰਘ ਬਾਦਲ ਤੇ ਆ ਜਾਓ ਵੀ ਸੁਖਬੀਰ ਸਿੰਘ ਬਾਦਲ ਤੇ ਇਹ ਦੋਸ਼ ਕਿਵੇਂ ਲੱਗਦੇ ਨੇ? Punjab ਦੇ ਅੰਦਰ ਬਹੁਤ ਸਾਰੀ ਜ਼ਮੀਨ ਰੱਖਣ ਵਾਲੇ ਅਕਾਲੀ ਦਲ ਦੇ ਨੇਤਾ ਜਾਂ ਸੁਖਬੀਰ ਸਿੰਘ ਬਾਦਲ ਦੇ ਪਿਤਾ ਪ੍ਰਕਾਸ਼ ਸਿੰਘ ਬਾਦਲ, ਇਹਨਾਂ ਤੋਂ ਦਰਅਸਲ ਦੇ ਵਿੱਚ ਇਹਨਾਂ ਤੋਂ ਹੀ ਸ਼ੁਰੂਆਤ ਹੁੰਦੀ ਹੈ। ਯਾਨੀ Punjab ਦਾ ਇੱਕ ਇੱਕ ਜ਼ਿਮੀਂਦਾਰ ਇਹਨਾਂ ਨੂੰ ਵੇਖ ਕੇ ਭਈਆਂ ਨੂੰ ਪ੍ਰਮੋਟ ਕਰਦਾ ਗਿਆ, ਕਿਉਂਕਿ ਬਹੁਤ ਸਾਰੇ ਭਈਏ ਅਕਸਰ ਤੁਸੀਂ ਵੇਖਿਆ ਬਾਦਲਾਂ ਕੋਲ ਬਹੁਤ ਸਾਰੀ ਜ਼ਮੀਨ ਸੀ, ਉਹਦੇ ਵਿੱਚ ਹਰ ਇੱਕ ਭਈਆ ਕੰਮ ਕਰਦਾ ਸੀ, ਬਾਦਲਾਂ ਦੇ ਘਰਾਂ ਦੇ ਵਿੱਚ ਰਹਿੰਦੇ ਸੀ, ਬਾਦਲਾਂ ਦੀਆਂ ਜ਼ਮੀਨਾਂ ਭਈਏ ਸਾਂਭਦੇ ਨੇ, ਹਾਲੇ ਵੀ ਨੇ। ਪਰ ਜਿਹੜੇ Punjab ਦੇ ਸਾਡੇ ਬਾਕੀ ਜੱਟ ਸਿੱਖ ਨੇ, ਉਹਨਾਂ ਨੇ ਵੀ ਬਹੁਤ ਵੱਡੇ ਪੱਧਰ ਦੇ ਉੱਤੇ ਭਈਆਂ ਨੂੰ ਵਿਕਸਿਤ ਕੀਤਾ। ਇਸ ਕਰਕੇ Punjab ਦੇ ਲੋਕਾਂ ਨੂੰ ਵੀ ਅਪੀਲ ਆ, ਉਹਨਾਂ ਲੋਕਾਂ ਨੂੰ ਖਾਸ ਕਰਕੇ ਜਿਹੜੇ ਲੋਕ ਭਈਆਂ ਨੂੰ ਪ੍ਰਮੋਟ ਕਰਦੇ ਨੇ ਜਾਂ ਕਰਦੇ ਸੀ, ਅੱਜ ਦੇਖ ਲਓ ਸਾਡੇ ਹੀ Punjab ਦੇ ਉੱਤੇ ਕੀ ਸੰਕਟ ਆ ਚੁੱਕਿਆ, ਤੁਹਾਡੇ ਸਾਹਮਣੇ ਆ। ਦੇਖੋ ਜਿਵੇਂ ਕਿ ਜੁਰਮ ਦੀ ਹੱਦ ਪਾਰ ਕਰ ਦਿੱਤੀ ਹੈ। ਪੰਜ ਸਾਲ ਦਾ ਬੱਚਾ ਮਾਰਿਆ ਗਿਆ ਘਿਨਾਉਣੀ ਹਰਕਤ ਕਰਕੇ, ਉਸ ਤੋਂ ਬਾਅਦ ਚਾਰ ਸਾਲ ਦੀ ਬੱਚੀ ਦਾ ਰੇਪ ਕਰਨ ਜਾ ਰਿਹਾ ਸੀ। ਤਾਂ ਹੁਣ ਦੇਖ ਲਓ ਵੀ ਇਦੂ ਉੱਤੇ ਮਾਮਲਾ ਕੀ ਹੋ ਸਕਦਾ। ਤਾਂ Punjab ਵਾਸੀਆਂ ਨੂੰ ਵੀ ਅਪੀਲ ਆ ਵੀ ਭਾਈ ਜਿੰਨੇ ਵੀ ਪ੍ਰਵਾਸੀ ਨੇ ਇਹਨਾਂ ਸਾਰਿਆਂ ਦਾ ਬਾਈਕਾਟ ਕਰੋ, ਕਿਸੇ ਨੇ ਇਹਨਾਂ ਦੀ ਸਪੋਰਟ ਨਹੀਂ ਕਰਨੀ ਕਿਸੇ ਵੀ ਕੰਮ ਦੇ ਪ੍ਰਤੀ, ਚਾਹੇ ਬੰਦਾ ਕਿਹੋ ਜਿਹਾ ਵੀ ਹੈ। ਇਹ ਟਾਰਗੇਟ ਤੇ ਲੈਣਾ ਦਾ ਪ੍ਰਵਾਸੀ ਵਰਸਸ ਪੰਜਾਬੀ ਬਣ ਚੁੱਕਿਆ ਹੈ। ਇਸ ਕਰਕੇ Punjab ਦੇ ਮੁੱਖ ਮੰਤਰੀ ਨੂੰ ਖਾਸ ਅਪੀਲ ਫੇਰ ਹੈ ਕਿ ਭਾਈ ਇਹਦੇ ਉੱਤੇ ਸਖਤ ਤੋਂ ਸਖਤ ਕਾਨੂੰਨ ਬਣਨਾ ਚਾਹੀਦਾ, ਤਾਂ ਕਿ ਸਾਡੇ Punjab ਦੇ ਲੋਕ ਕਹਿਣ ਕਿ ਸਾਡੇ ਮੁੱਖ ਮੰਤਰੀ ਨੇ ਐਕਸ਼ਨ ਲਿਆ ਤੇ ਸਾਡਾ Punjab ਸੇਫ ਹੈ। ਤਾਂ ਠੀਕ ਹੈ Punjab ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਵੀਰੋ, ਪ੍ਰਵਾਸੀ ਭਈਆਂ ਦੇ ਅਸੀਂ ਪਹਿਲੇ ਵੀ ਵੀਡੀਓ ਪਾਈ ਸੀ ਕਿ ਜਿਹਦੇ ਵਿੱਚ ਪ੍ਰਵਾਸੀਆਂ ਦੇ ਨੌਜਵਾਨ ਜਿਹੜੇ ਲੜਕੇ ਹੈ, ਉਹਨਾਂ ਨੇ ਵੀਡੀਓ ਪਾ ਕੇ ਪੰਜਾਬੀਆਂ ਨੂੰ ਗਾਲਾਂ ਕੱਢ ਰਹੇ ਹੈ, ਉਹਨਾਂ ਦੇ ਬਾਰੇ ਬੁਰਾ ਭਲਾ ਕਹਿ ਰਹੇ ਹੈ ਤੇ ਉਹਨਾਂ ਨੂੰ ਚੈਲੰਜ ਕਰ ਰਹੇ ਹੈ, Punjab ਦਾ ਮਾਹੌਲ ਖਰਾਬ ਕਰ ਰਹੇ ਹੈ। ਦੂਸਰੇ ਬੰਨੇ ਵੀਰੋ, ਇੱਕ ਸਿੱਖ ਨੌਜਵਾਨ ਛੋਟਾ ਬੱਚਾ ਸੀ ਜਿਸ ਦੇ ਨਾਲ ਇੱਕ ਪ੍ਰਵਾਸੀ ਨੇ ਦੁਸ਼ਟ ਕਰਮ ਕੀਤਾ ਤੇ ਫਿਰ ਉਸ ਦੀ ਹੱਤਿਆ ਕਰ ਦਿੱਤੀ। ਤੇ ਤੀਸਰਾ ਅੱਜ ਫਿਰ ਇੱਕ ਪ੍ਰਵਾਸੀ ਭਈਏ ਦਾ ਵਾਕਿਆ, ਮੰਦਭਾਗੀ ਖਬਰ ਸਾਹਮਣੇ ਆ ਗਈ ਹੈ ਕਿ ਇੱਕ ਛੋਟੀ ਚਾਰ ਸਾਲਾ ਬੱਚੀ ਨੂੰ ਵੀਰੋ ਉਹ ਬੁਲਾ ਫੁਸਲਾ ਕੇ ਮਾੜਾ ਗਲਤ ਕੰਮ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ। ਲੋਕਾਂ ਨੂੰ ਪਤਾ ਚੱਲ ਗਿਆ ਤੇ ਉਹਨਾਂ ਨੇ ਪ੍ਰਵਾਸੀ ਭਈਏ ਨੂੰ ਫੜ ਕੇ ਉਸ ਦੀ ਟੁਕਾਈ ਕੀਤੀ ਹੈ। ਲੋਕ, Punjab ਦੇ ਲੋਕ Nihang singh ਹੁਣੇ ਮੰਗ ਕਰ ਰਹੇ ਹੈ ਕਿਉਂਕਿ ਪ੍ਰਵਾਸੀਆਂ ਦੀ ਵਜ੍ਹਾ ਨਾਲ Punjab ਦਾ ਮਾਹੌਲ ਖਰਾਬ ਹੋ ਰਿਹਾ ਹੈ। Punjab ਦੇ ਅੰਦਰ ਵੀਰੋ ਜਿਹੜੇ ਹਾਲਾਤ ਉਹ ਠੀਕ ਨਹੀਂ ਹੋ ਰਹੇ, ਇਸ ਕਰਕੇ ਪ੍ਰਵਾਸੀਆਂ ਨੂੰ Punjab ਦੇ ਵਿੱਚੋਂ ਕੱਢਿਆ ਜਾਵੇ, ਇਹ ਮੰਗ ਕੀਤੀ ਜਾ ਰਹੀ ਹੈ। ਦੂਸਰੇ ਬੰਨੇ ਇਹ ਕਿਹਾ ਜਾ ਰਿਹਾ ਹੈ, ਗੱਲ Sukbir badal ਨਾਲ ਜੋੜੀ ਜਾ ਰਹੀ ਹੈ ਕਿਉਂਕਿ Sukbir badal ਦੇ ਦੌਰ ਦੇ ਵਿੱਚ ਪ੍ਰਵਾਸੀ ਭਈਏ Punjab ਦੇ ਵਿੱਚ ਭਰਮਾਰ ਹੋ ਗਈ ਹੈ, ਬਹੁਤ ਜ਼ਿਆਦਾ ਆਏ ਹੈ ਤੇ Punjab ਦਾ ਮਾਹੌਲ ਖਰਾਬ ਕਰਨ ਦਾ ਕਿਤੇ ਨਾ ਕਿਤੇ ਜ਼ਿੰਮੇਵਾਰ Sukbir badal ਵੀ ਹੈ। ਬਾਕੀ ਵੀਰੋ, ਇਸ ਨੂੰ ਲੈ ਕੇ, ਪ੍ਰਵਾਸੀ ਭਈਏ ਨੂੰ ਲੈ ਕੇ ਤੁਹਾਡਾ ਕੀ ਰਾਏ ਹੈ, ਤੁਹਾਡਾ ਕੀ ਮੰਨਣਾ ਹੈ, ਕਿਹੋ ਜਿਹਾ ਕਾਨੂੰਨ ਹੋਵੇ, ਕੀ ਹੋਣਾ ਚਾਹੀਦਾ ਵੈ ਤਾਂ ਕਿ Punjab ਦਾ ਮਾਹੌਲ ਵੀ ਨਾ ਖਰਾਬ ਹੋਵੇ ਤੇ ਜਿਹੜਾ ਇਹ ਮਸਲਾ ਹੈ ਪ੍ਰਵਾਸੀ ਭਈਆਂ ਦਾ, ਇਹ ਵੀ ਹੱਲ ਹੋ ਜਾਵੇ? ਤੁਸੀਂ ਆਪਣੀ ਸੁਜੈਸ਼ਨ ਵੀਰੋ ਕਮੈਂਟ ਕਰਕੇ ਲਾਜ਼ਮੀ ਦੇਣਾ। ਆਪਣਾ ਢੇਰ ਸਾਰਾ ਖਿਆਲ ਰੱਖਣਾ, ਦੁਆਵਾਂ ਯਾਦ ਰੱਖਣਾ। ਅੱਲਾ ਹਾਫਿਜ਼।